ਅੰਦਰ ਦੇ ਦੁੱਖ ਉਤਰ ਗਏ। ਮਹਾਰਾਣੀ ਸੰਗੇ ਨੂੰ ਪਤਾ ਲੱਗਾ ਕਿ ਜਿਹੜਾ ਨਾਮ ਹੁਣ ਮੀਰਾ ਰੋਜ਼ ਜਪਦੀ ਹੈ ਮਹਿਲਾਂ ਵਿੱਚ, ਸਤਨਾਮ ਹਰ ਭੋਗ ਤੁਹਾਰੇ, ਸਤਨਾਮ ਹਰ ਭੋਗ ਤੁਹਾਰੇ। ਪੁੱਛਿਆ, ਧੀਏ ਹੁਣ ਤੂੰ ਇੰਨਾ ਖੁਸ਼ ਰਹਿੰਦੀ, ਇਹ ਨਾਮ ਕਿੱਥੋਂ? ਕਹਿੰਦੀ ਰਵਿਦਾਸ ਮਹਾਰਾਜ। ਆਪਣੀ ਧੀ ਦਾ ਸੁੱਖ ਵੇਖ ਕੇ ਰਾਜਾ ਤੇ ਰਾਣੀ ਵੀ ਆਏ, ਨਮਸਕਾਰ ਕੀਤੀ, ਮੱਥਾ ਟੇਕਿਆ। ਜਿਸ ਧੀ ਦੇ ਦੁੱਖ ਕਰਕੇ ਅਸੀਂ ਦੁਖੀ ਸੀ, ਮਹਾਰਾਜ ਤੁਸੀਂ ਉਹ ਦੁੱਖ ਦੂਰ ਕਰ ਦਿੱਤਾ, ਉਹ ਸੰਕਟ ਦੂਰ ਕਰ ਦਿੱਤਾ। ਤੇ ਰਵਿਦਾਸ ਮਹਾਰਾਜ ਕਹਿੰਦੇ, ਰਾਜਨ, ਰਾਜ ਭਾਗ ਵਿੱਚ ਸੁੱਖ ਨਹੀਂ ਹੈ, ਨਾਮ ਜਪਣ ਵਿੱਚ ਸੁੱਖ ਹੈ। ਰਾਜ ਭਾਗ ਵਿੱਚ ਸੁੱਖ ਨਹੀਂ ਹੈ। ਸੁਖ ਨਾਹੀ ਬਹੁਤੇ ਧਨ ਖੱਟੇ, ਸੁਖ ਨਾਹੀ ਪੇਖੈ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ। ਫਿਰ ਸੁੱਖ ਕਿੱਥੇ? ਸਰਬ ਸੁਖਾਂ ਹਰ ਹਰ ਗੁਣ ਗਾਏ। ਰੱਬ ਦੇ ਗੁਣ ਗਾਣ ਵਿੱਚ ਸੁੱਖ ਹੈ। ਰਾਜਨ, ਰਾਜ ਭਾਗ ਵਿੱਚ ਸੁੱਖ ਨਹੀਂ, ਸੁੱਖ ਰੱਬ ਦੇ ਨਾਮ ਤੇ। ਸਾਧ ਸੰਗਤ, ਜੈ ਜੈਕਾਰ ਹੋ ਗਈ, ਰੌਲਾ ਪੈ ਗਿਆ ਕੰਚੀ ਵਿੱਚ, ਸ੍ਰੀ ਗੋਵਰਧਨਪੁਰ ਵਿੱਚ। ਕਾਹਦਾ? ਵਾਰਾਣਸੀ ਬਨਾਰਸ ਤੱਕ ਬ੍ਰਾਹਮਣਾਂ ਤੱਕ ਰੌਲਾ ਪੈ ਗਿਆ। ਉਹ ਰਾਜਾ ਤੇ ਰਾਣੀ ਮੱਥਾ ਟੇਕ ਕੇ ਆਏ ਨੇ ਰਵਿਦਾਸ ਨੂੰ। ਰਾਜਾ ਤੇ ਰਾਣੀ ਉਹਦੀ ਲੜਕੀ ਮੱਥਾ ਟੇਕ ਕੇ ਆਏ ਨੇ। ਉਹਦੀ ਲੜਕੀ ਨੇ ਤੇ ਨਾਮ ਭਜਨ ਲੈ ਲਿਆ ਰਵਿਦਾਸ ਕੋਲੋਂ। ਰੌਲਾ ਪੈ ਗਿਆ। ਅੱਜ ਵੀ ਤੁਸੀਂ ਵੇਖੋਗੇ, ਕੋਈ ਰਾਜੇ, ਕੋਈ ਮੰਤਰੀ ਕਿਸੇ ਜਗ੍ਹਾ ਤੇ ਜਾਣ ਲੱਗ ਪੈਣ, ਉਹ ਡੇਰੇ ਦੀ ਪ੍ਰਭਤਾ ਹੋਣ ਲੱਗ ਪੈਂਦੀ ਹੈ। ਫਲਾਨੀ ਜਗ੍ਹਾ ਤੇ ਫਲਾਨਾ ਮੰਤਰੀ ਆਉਂਦਾ, ਫਲਾਨੀ ਜਗ੍ਹਾ ਤੇ ਫਲਾਨੇ ਰਾਜੇ ਦਾ ਪਰਿਵਾਰ ਆਉਂਦਾ। ਹੁਣ ਵਡਿਆਈ ਹੋਣ ਲੱਗ ਪਈ। ਪਤਾ ਕਿਉਂ? ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਹਰ ਕਾ ਭਗਤ ਪ੍ਰਗਟ ਨਹੀਂ ਛਪੈ। ਰੱਬ ਦੀ ਭਗਤੀ ਕਰਨ ਵਾਲੇ ਪ੍ਰਗਟ ਹੁੰਦੇ ਨੇ ਦੁਨੀਆ 'ਚ, ਛਪਾ ਨਹੀਂ ਸਕਦਾ ਕੋਈ ਉਹਨਾਂ ਨੂੰ। ਜਦੋਂ ਰੱਬ ਪ੍ਰਗਟ ਕਰਦਾ, ਉਹਨਾਂ ਦੀ ਵਡਿਆਈ ਪ੍ਰਗਟ ਹੋਣ ਲੱਗ ਪੈਂਦੀ। ਕਿਉਂਕਿ ਇਸ ਯੁੱਗ ਮੈਂ ਸੋਭਾ ਨਾਮ ਕੀ, ਨਾਮ ਦੀ ਸੋਭਾ ਹੈ, ਜਿਹੜਾ ਜਪੇਗਾ ਉਹਦੀ ਹੋਏਗੀ ਜ਼ਰੂਰ। ਇਸ ਯੁੱਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨ ਹੋਏ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਵਿਲਮ ਨ ਹੋਏ। ਹੁਣ ਸੋਭਾ ਹੋਣੀ ਸੀ, ਵਾਰਾਣਸੀ ਬਨਾਰਸ ਵਿੱਚ ਸੋਭਾ ਹੋ ਗਈ ਰਵਿਦਾਸ ਮਹਾਰਾਜ। ਰਾਜੇ ਜਾਂਦੇ ਨੇ, ਰਾਣੀ ਮੱਥਾ ਟੇਕ ਕੇ ਆਈ ਹੈ, ਰਾਜੇ ਦੀ ਲੜਕੀ ਨੇ ਨਾਮ ਭਜਨ ਲੈ ਲਿਆ। ਦੂਰ ਦੂਰ ਤੱਕ ਸੋਭਾ ਫੈਲ ਗਈ। ਈਰਖਾ ਕਰਨ ਵਾਲੇ ਈਰਖਾ ਕਰਨ ਲੱਗ ਪਏ। ਖਬਰ ਪਹੁੰਚਦਿਆਂ ਪਹੁੰਚਦਿਆਂ ਉਹ ਬਾਦਸ਼ਾਹ ਚਤੌੜਗੜ੍ਹ ਦੇ ਰਾਜੇ ਤੱਕ ਪਹੁੰਚ ਗਈ।
ਉਹ ਰੱਬ ਦਾ ਉਪਾਸ਼ਕ ਸੀ, ਰੱਬ ਦੀ ਭਾਲ ਵਿੱਚ ਸੀ, ਰਾਜ ਭਾਗ ਭੋਗਦਿਆਂ ਇੱਛਾ ਸੀ ਮੈਨੂੰ ਰੱਬ ਮਿਲੇ। ਜਦੋਂ ਉਹਨੂੰ ਖਬਰ ਮਿਲੀ ਨਾ ਵਾਰਾਣਸੀ ਬਨਾਰਸ ਵਿੱਚ ਹੈ ਕੋਈ ਭਗਤੀ ਕਰਨ ਵਾਲਾ, ਜਿਹਦੇ ਕੋਲ ਰਾਜੇ ਦੀ ਲੜਕੀ ਨੂੰ ਜਾ ਕੇ ਸਕੂਨ ਮਿਲਿਆ, ਰਾਜੇ ਉਹਦੇ ਚੇਲੇ ਹੋ ਗਏ ਨੇ, ਜੈ ਜੈਕਾਰ ਵਡਿਆਈ ਹੋਈ, ਉਹ ਵੀ ਆਪਣੇ ਅਹਿਲਕਾਰਾਂ ਨਾਲ ਚੱਲ ਪਿਆ। ਜਦੋਂ ਅਹਿਲਕਾਰਾਂ ਨਾਲ ਚੱਲਿਆ, ਪਹੁੰਚ ਗਿਆ ਸ਼ੀਰ ਗੋਵਰਧਨਪੁਰ ਕੰਛੀ। ਰਸਤੇ 'ਚ ਆ ਕੇ ਪੁੱਛਦਾ, ਰਵਿਦਾਸ ਦਾ ਮੰਦਰ ਕਿੱਥੇ ਹੈ? ਦੱਸਣ ਵਾਲਿਆਂ ਕਿਹਾ, ਰਵਿਦਾਸ ਦਾ ਤਾਂ ਕੋਈ ਮੰਦਰ ਨਹੀਂ। ਉਹ ਤੇ ਜਿਹੜਾ ਰਸਤਾ ਵਾਰਾਣਸੀ ਬਨਾਰਸ ਗੰਗਾ ਨੂੰ ਜਾਂਦਾ ਤੀਰਥ ਨੂੰ, ਉਹਦੇ ਉੱਤੇ ਛੋਟੀ ਜਿਹੀ ਕੁੱਲੀ ਪਾਈ ਹੋਈ ਹੈ, ਜੋੜੇ ਗੰਢਦੇ ਨੇ, ਉਹਨਾਂ ਦਾ ਕੋਈ ਮੰਦਰ ਨਹੀਂ। ਬੜਾ ਹੈਰਾਨ ਹੋਇਆ, ਜਿਹਦੇ ਚੇਲੇ ਰਾਜੇ ਹੋਣ ਉਹਦਾ ਮੰਦਰ ਕਿਉਂ ਨਹੀਂ ਬਣਿਆ? ਪਹੁੰਚ ਗਿਆ। ਜਦੋਂ ਗਿਆ ਵੇਖਦਾ ਕੀ ਹੈ, ਦੋ ਚਾਰ ਸੱਜਣ ਬੈਠੇ ਨੇ, ਰਵਿਦਾਸ ਮਹਾਰਾਜ ਜੋੜਾ ਗੰਢ ਰਹੇ ਨੇ, ਕੋਈ ਨਹੀਂ ਬੋਲ ਰਿਹਾ, ਬਿਲਕੁਲ ਚੁੱਪ। ਰਾਜਾ ਜਾ ਕੇ ਵੀ ਚੁੱਪਚਾਪ ਬਹਿ ਗਿਆ। ਨਾ ਜੋੜੇ ਗੰਢਣ ਵਾਲਾ ਬੋਲ ਰਿਹਾ, ਨਾ ਜੋੜੇ ਗੰਢਾਉਣ ਵਾਲੇ ਬੋਲ ਰਹੇ ਨੇ। ਪਤਾ ਕਿਉਂ? ਰਵਿਦਾਸ ਮਹਾਰਾਜ ਨੇ ਇੱਕੋ ਹੀ ਭੇਟਾ ਰੱਖੀ ਹੋਈ ਹੈ, ਜੇ ਜੋੜਾ ਗੰਢਾਉਣਾ ਬਾਈ ਚੁੱਪਚਾਪ ਬੈਠ, ਦੁਨਿਆਵੀ ਗੱਲਾਂ ਨਾ ਕਰੀ, ਇੱਥੇ ਚੁੱਪ ਕਰਕੇ ਬਹਿ ਜਾ। ਜੇ ਤੇਰੀ ਸੁਰਤ ਜੁੜ ਗਈ, ਜੋੜਾ ਗੰਢਾਉਣ ਵਾਲਿਆ ਤੇਰੀ ਸੁਰਤ ਵੀ ਰੱਬ ਨਾਲ ਗੰਢ ਦਾਂਗਾ। ਜੋੜਾ ਤੇ ਗੰਢਿਆ ਜਾਏਗਾ, ਤੇਰੀ ਸੁਰਤੀ ਵੀ ਰੱਬ ਨਾਲ ਗੰਢੀ ਜਾਏਗੀ। ਜੋੜਾ ਗੰਢਦਿਆਂ ਰੱਬ ਦਾ ਸ਼ਬਦ ਪੜ੍ਹ ਰਹੇ, ਇੱਕ ਤੋਪਾ ਭਰਦੇ ਨੇ, ਨਾਲ ਦੀ ਨਾਲ ਤੋਪੇ ਭਰ ਕੇ ਗਾ ਰਹੇ ਨੇ।
ਚਮਰਟਾ ਗਾਠ ਨਾ ਜੰਨੀ ਲੋਕ ਗਠਾਵੇ ਪਨਹੀ, ਆਰ ਨਹੀਂ ਜੈ ਤੋਪੋ ਨਹੀਂ ਰਾਂਬੀ ਠਾਉ ਰੂਪ।
ਰਾਜਾ ਸੁਣ ਰਿਹਾ।
ਲੋਕ ਗੰਠ ਗੰਠ ਖਰਾਵੇ ਗੁੱਚਾ, ਹਉ ਬਿਨ ਗੰਠੇ ਜਾਏ ਪਹੁੰਚਾ। ਰਵਿਦਾਸ ਜਪੈ RAM ਨਾਮਾ, ਮੋਹਿ ਜਮ ਸਿਉ ਨਾਹੀ ਕੰਮ। ਪੜੋ ਰਵਿਦਾਸ ਜਪੈ RAM ਨਾਮਾ, ਮੋਹਿ ਜਮ ਸਿਉ ਨਾਹੀ ਕੰਮਾ।
ਜੋੜਾ ਗੰਢਿਆ ਗਿਆ, ਉਹ ਸੱਜਣ ਨੂੰ ਦੇ ਦਿੱਤਾ। ਵੇਖਿਆ ਤਾਂ ਸਾਹਮਣੇ ਅਹਿਲਕਾਰ ਖੜੇ ਨੇ, ਰਾਜਿਆਂ ਵਾਲੀ ਪੁਸ਼ਾਕ ਪਾਈ ਕੋਈ ਰਾਜਾ ਬੈਠਾ ਹੈ। ਰਵਿਦਾਸ ਮਹਾਰਾਜ ਜੀਆਂ ਨੇ ਬੜੇ ਅਦਬ ਨਾਲ ਕਿਹਾ, ਆਓ ਰਾਜਨ, ਆਓ ਰਾਜਨ, ਕਿੱਥੋਂ ਆਏ ਹੋ? ਉਹਨੇ ਕਿਹਾ, ਜੀ ਮੈਂ ਚਿਤੌੜਗੜ੍ਹ ਰਿਆਸਤ ਤੋਂ ਆਇਆ। ਹੁਕਮ ਕੀ ਹੈ? ਹੱਥ ਜੋੜ ਕੇ ਕਿਹਾ, ਜੀ ਰੱਬ ਦੀ ਭਾਲ ਵਿੱਚ ਆਏ ਹਾਂ। ਰਾਜ ਭਾਗ ਸੁੱਖ ਸੁਵਿਧਾ ਸਾਰਾ ਕੁਝ ਭੋਗ ਲਿਆ, ਹੁਣ ਰੱਬ ਦੀ ਭਾਲ ਵਿੱਚ ਹੈ। ਕੋਈ ਰੱਬ ਨੂੰ ਮਿਲਾ ਦੇਵੇ, ਕੋਈ ਰੱਬ ਨਾਲ ਮਿਲਾ ਦੇ। ਜਿੱਥੇ ਕੋਈ ਸਾਧੂ ਲੱਭਦਾ ਮੈਂ ਉਹਦੇ ਕੋਲ ਰੱਬ ਨੂੰ ਪਾਉਣ ਜਾਂਦਾ, ਪਰ ਅੱਜ ਤੱਕ ਰੱਬ ਮਿਲਿਆ ਨਹੀਂ, ਰੱਬ ਦੀ ਭਾਲ ਵਿੱਚ ਆਏ। ਰਵਿਦਾਸ ਮਹਾਰਾਜ ਰੱਬ ਨਾਲ ਮਿਲਾ ਦਿਓ।
ਤੇ ਰਵਿਦਾਸ ਜੀ ਬੜੇ ਪਿਆਰ ਵਿੱਚ ਬੋਲੇ, ਰਾਜਨ ਅੱਜ ਹੀ ਮਿਲਣਾ, ਅੱਜ ਹੀ ਮਿਲਣਾ। ਉਹ ਹੈਰਾਨ ਹੋ ਗਿਆ। ਜਿਹਦੇ ਜਿਹਦੇ ਕੋਲ ਗਿਆ ਉਹਨੇ ਵਿਧੀਆਂ ਦੱਸੀਆਂ ਨੇ, ਉਹਨੇ ਢੰਗ ਤਰੀਕੇ ਦੱਸੇ ਨੇ। ਕਿਸੇ ਨੇ ਕੋਈ ਢੰਗ ਦੱਸਿਆ, ਤਰੀਕਾ ਦੱਸਿਆ, ਵਿਧੀਆਂ ਦੱਸੀਆਂ, ਕੋਈ ਜੰਤਰ ਮੰਤਰ ਦੱਸੇ, ਕੋਈ ਪ੍ਰਾਣਾਯਾਮ ਜੁਗਤਾਂ ਦੱਸੀਆਂ, ਕੋਈ ਤੀਰਥ ਵਰਤ ਨੇਮ ਦੱਸੇ। ਰਵਿਦਾਸ ਕੁਝ ਵੀ ਨਹੀਂ ਦੱਸ ਰਹੇ, ਇੱਕੋ ਗੱਲ ਕਹਿੰਦੇ ਨੇ, ਅੱਜ ਹੀ ਮਿਲਣਾ। ਰਾਜੇ ਨੇ ਹੱਥ ਜੋੜ ਕੇ ਕਿਹਾ, ਜੀ ਅੱਜੇ ਮਿਲਾ ਦਿਓ। ਕਹਿੰਦੇ ਰਾਜਨ ਰੱਬ ਨੂੰ ਅੱਜ ਹੀ ਮਿਲਣਾ? ਕਹਿੰਦੇ ਜੀ ਅੱਜੇ ਮਿਲਾ ਦਿਓ। ਕਹਿੰਦੇ ਅਵੀ ਮਿਲਣਾ, ਹੁਣੇ ਮਿਲਣਾ? ਉਹ ਤਾਂ ਇੱਕ ਵਾਰ ਹਿੱਲ ਗਿਆ, ਅੱਖਾਂ ਭਰ ਕੇ ਕਹਿੰਦਾ ਜੀ ਹੁਣੇ ਮਿਲਾ ਦਿਓ। ਇੱਕਦਮ ਫਿਰ ਰਵਿਦਾਸ ਮਹਾਰਾਜ ਨੇ ਜਿਹੜਾ ਮਿੱਟੀ ਦਾ ਕੁੰਡਾ ਸੀ ਨਾ, ਜਿਹਦੇ ਵਿੱਚ ਪੁਰਾਣੇ ਜੋੜਿਆਂ ਦੇ ਛਿੱਪਰ ਕੱਟ ਕੇ ਰੱਖੇ ਹੋਏ ਸੀ ਜੋੜੇ ਗੰਢਣ ਵਾਸਤੇ ਚਮੜੇ ਦੇ, ਉਹਦੇ ਚੋਂ ਚੁਲਾ ਭਰ ਕੇ ਜਲ ਦਾ। ਕਹਿੰਦੇ ਲੈ ਰਾਜਨ ਜਲ ਛਕ, ਫਿਰ ਤੈਨੂੰ ਅੰਮ੍ਰਿਤ ਜਲ ਛਕਾਉਂਦੇ, ਅੱਜੇ ਮਿਲਾ ਦਿੰਦੇ ਰੱਬ ਨੂੰ, ਹੁਣੇ ਮਿਲ ਜਾਏਗਾ, ਆ ਲੈ ਜਲ ਛਕ। ਜਦੋਂ ਚੁਲਾ ਭਰ ਕੇ ਉਹਦੇ ਵੱਲ ਕੀਤਾ ਨਾ, ਉਹਦੀ ਨਜ਼ਰ ਉਸ ਪਾਣੀ ਵੱਲ ਗਈ, ਇੱਕਦਮ ਫੁਰਨਾ ਆ ਗਿਆ, ਗੰਦਾ ਪਾਣੀ ਪਿਲਾਉਣ ਲੱਗਾ, ਇਹ ਕਿਹੜਾ ਤਰੀਕਾ ਰੱਬ ਨੂੰ ਮਿਲਾਉਣ ਦਾ, ਇਹ ਤਾਂ ਗੰਦਾ ਪਾਣੀ ਹੈ। ਬਸ ਚਿੱਤ ਵਿੱਚ ਆ ਫੁਰਨਾ ਆਉਣ ਦੀ ਦੇਰ ਸੀ, ਅੰਦਰ ਬਹੁਤ ਕੁਝ ਚੱਲ ਪਿਆ, ਗੰਦਾ ਪਾਣੀ ਪਿਲਾਉਣ ਲੱਗਾ, ਇਹ ਕਿਹੜਾ ਤਰੀਕਾ ਹੈ। ਉਹ ਪਾਣੀ ਚੁਲੇ ਵਿੱਚੋਂ ਰਿਸਦਾ ਜਾ ਰਿਹਾ ਸੀ। ਰਾਜਨ ਨੇ ਸ਼ਰਮੋ ਸ਼ਰਮੀ ਹੱਥ ਮੋਹਰੇ ਕੀਤਾ, ਦੋਏ ਬੁੱਕਾਂ ਇਸ ਤਰ੍ਹਾਂ ਕਰ ਲਈਆਂ, ਬੁੱਕ ਵਿੱਚ ਜਲ ਤਾਂ ਪੈ ਗਿਆ, ਪਰ ਸਾਖੀਕਾਰ ਲਿਖਦਾ ਉਹਨੇ ਪੀਤਾ ਨਹੀਂ, ਮੂੰਹ ਤੱਕ ਲਿਆਉਂਦਿਆਂ ਲਿਆਉਂਦਿਆਂ ਸਾਰਾ ਹੀ ਡੋਲ ਲਿਆ। ਉਸ ਤੋਂ ਬਾਅਦ ਰਵਿਦਾਸ ਮਹਾਰਾਜ ਚੁੱਪ ਹੋ ਗਏ। ਪਤਾ ਕਿਉਂ? ਰਾਜਨ ਤੂੰ ਰੱਬ ਨੂੰ ਕੀ ਮਿਲਣਾ, ਤੂੰ ਤਾਂ ਬਚਨ ਪਵਾਉਣ ਦੇ ਯੋਗ ਹੀ ਨਹੀਂ, ਬਚਨ ਮੰਨਣ ਤੋਂ ਅਸਮਰਥ ਹੋ ਗਿਆ ਤੂੰ, ਤੂੰ ਤਾਂ ਬਚਨ ਕਮਾਏ ਨਹੀਂ ਸਕਿਆ। ਜਿਹੜਾ ਬਚਨ ਨਾ ਕਮਾ ਸਕੇ ਉਹ ਰੱਬ ਨੂੰ ਕਿੱਥੋਂ ਮਿਲ ਜਾਏਗਾ? ਅਜੇ ਤੂੰ ਯੋਗ ਨਹੀਂ ਬਣਿਆ। ਪਹਿਲਾਂ ਬਚਨ ਕਮਾਉਣਾ ਪੈਂਦਾ, ਫਿਰ ਰੱਬ ਨਾਲ ਮਿਲੀਦਾ। ਪਹਿਲਾਂ ਗੁਰੂ ਦਾ ਬਚਨ ਕਮਾਉਣਾ ਪੈਂਦਾ। ਗੁਰ ਕਾ ਬਚਨ ਵਸੈ ਜੀ ਨਾਲੇ, ਜੋ ਗੁਰੂ ਨੇ ਕਿਹਾ ਉਹ ਮੰਨਣਾ ਪੈਂਦਾ। ਗੁਰ ਕਾ ਬਚਨ ਵਸੈ ਜੀ ਨਾਲੇ, ਜਲ ਨਹੀਂ ਡੂਬੇ ਤਸਕਰ ਨਹੀਂ ਲੇਵੇ, ਭਾ ਨਾ ਸਕੈ ਜਲ। ਪਹਿਲਾਂ ਬਚਨ ਕਮਾਉਣਾ ਪੈਂਦਾ, ਜੋ ਗੁਰ ਕਹੈ ਸੋਈ ਭਲ ਮਾਨੋ। ਉਹ ਮੰਨ ਹੀ ਨਹੀਂ ਸਕਿਆ, ਬਚਨ ਤੋਂ ਫੇਲ ਹੋ ਗਿਆ। ਇਹਨੂੰ ਮਹਾਰਾਜ ਕਹਿੰਦੇ ਸੰਤੋ
ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ।
ਜੇ ਕੋਈ ਬਚਨ ਕਮਾ ਲਵੇ
ਸੋ ਗੁਰ ਪ੍ਰਸਾਦੀ
ਤਰੀਐ, ਉਹ ਤਰ ਜਾਂਦਾ। ਪਰ ਜੇ ਕੋਈ ਬਚਨ ਕਮਾਵੇ, ਰਾਜਾ ਬਚਨ ਕਮਾਉਣ 'ਚ ਫੇਲ ਹੋ ਗਿਆ। ਇੱਕ ਨੁਕਤਾ ਹੋਰ ਹੁਣ ਧਿਆਨ ਨਾਲ ਸੁਣਿਓ। ਪਹਿਲਾਂ ਬਚਨ ਫਿਰ ਗੁਰੂ ਦਾ ਸ਼ਬਦ, ਪਹਿਲਾਂ ਬਚਨ ਫਿਰ ਗੁਰੂ ਦਾ ਸ਼ਬਦ, ਦੋ ਚੀਜ਼ਾਂ ਨੇ ਅਲੱਗ-ਅਲੱਗ। ਗੁਰ ਕਾ ਸ਼ਬਦ ਕਾਟੈ ਕੋਟ ਕਰਮ।
ਔਰ ਗੁਰੂ ਦਾ ਬਚਨ ਜਿਹੜਾ ਉਹ ਪਹਿਲਾਂ ਮਿਲਦਾ, ਸ਼ਬਦ ਬਾਅਦ ਵਿੱਚ ਮਿਲਦਾ। ਤੁਹਾਡੇ ਵਿੱਚ ਜਿਨ੍ਹਾਂ ਨੇ ਅੰਮ੍ਰਿਤ ਪਾਨ ਕੀਤਾ ਉਹਨਾਂ ਨੂੰ ਪਤਾ ਹੈ, ਜਿਨ੍ਹਾਂ ਨੇ ਖੰਡੇ ਵਾਟੇ ਦੀ ਪੌਲ ਛਕੀ ਹੈ, ਪਹਿਲਾਂ ਪੰਜ ਪਿਆਰੇ ਬਚਨ ਦਿੰਦੇ ਨੇ, ਬਾਈ ਆਹ ਰਹਿਤ ਹੈ, ਆਹ ਬਜਰ ਕੁਰਹਿਤਾਂ ਨੇ, ਇਹਨਾਂ ਤੋਂ ਬਚਣਾ, ਆਹ ਰਹਿਤ ਰੱਖਣੀ ਪਏਗੀ। ਰਹਿਤ ਸਮਝਾਉਣ ਤੋਂ ਬਾਅਦ ਫਿਰ ਉਹ ਕਹਿੰਦੇ ਜਿਹਨੂੰ ਮਨਜ਼ੂਰ ਹੈ ਉਹ ਬੈਠਾ ਰਵੇ, ਜਿਹਨੂੰ ਮਨਜ਼ੂਰ ਨਹੀਂ ਉਹ ਜਾ ਸਕਦਾ। ਗੁਰੂ ਦਾ ਸ਼ਬਦ waheguru ਗੁਰਮੰਤਰ ਤੇ ਖੰਡੇ ਵਾਟੇ ਦੀ ਪੌਲ ਬਾਅਦ ਵਿੱਚ ਛਕਾਉਣੀ ਹੈ। ਪਹਿਲਾਂ ਬਚਨ ਦਿੱਤਾ ਵੀ ਠੀਕ ਹੈ, ਤੁਹਾਨੂੰ ਪ੍ਰਵਾਨ ਹੈ, ਰਹਿਤ ਰੱਖ ਲਓਗੇ, ਕੇਸਾਂ ਦੀ ਬੇਅਦਬੀ ਤੇ ਨਹੀਂ ਕਰੋਗੇ, ਤਮਾਕੂ ਦਾ ਸੇਵਨ ਤੇ ਨਹੀਂ ਕਰੋਗੇ, ਪਰ ਇਸਤਰੀ ਪਰ ਪੁਰਖ ਗਾਮੀ ਨਹੀਂ ਹੋਣਾ। ਸਾਰੀਆਂ ਚੀਜ਼ਾਂ ਸਮਝਾਉਣ ਤੋਂ ਬਾਅਦ ਕਿਹਾ ਜੇ ਪ੍ਰਵਾਨ ਹੈ ਤਾਂ ਛਕ ਲਓ ਅੰਮ੍ਰਿਤ, ਨਹੀਂ ਤਾਂ ਜਾ ਸਕਦਾ। ਪਹਿਲਾਂ ਬਚਨ ਫਿਰ ਸ਼ਬਦ, ਸ਼ਬਦ ਨੇ ਫਿਰ ਕੰਮ ਕਰਨਾ। ਇਹਨੂੰ ਹੋਰ ਸੌਖਾ ਸਮਝ ਲਿਓ। ਡਾਕਟਰ ਕੋਲ ਦਵਾਈ ਲੈਣ ਜਾਓ, ਉਹ ਦੋ ਚੀਜ਼ਾਂ ਦਿੰਦਾ, ਇੱਕ ਦਵਾਈ ਤੇ ਦੂਜਾ ਡਾਕਟਰ ਦਿੰਦਾ ਪਰਹੇਜ਼। ਪਰਹੇਜ਼ ਮੀਨਿੰਗ ਬਚਨ। ਉਹ ਕਹਿੰਦਾ ਮੈਂ ਦਵਾਈ ਦੇਣ ਲੱਗਾ, ਇਹਨੇ ਕੰਮ ਕਰਨਾ, ਪਰ ਸ਼ਰਤ ਕੀ ਹੈ? ਤੂੰ ਆਹ ਪਰਹੇਜ਼ ਰੱਖਣਾ, ਇੰਨੇ ਦਿਨ ਆਹ ਚੀਜ਼ਾਂ ਨਹੀਂ ਖਾਣੀਆਂ, ਪਰਹੇਜ਼ ਰੱਖੀ, ਦਵਾਈ ਨੇ ਕੰਮ ਕਰ ਦੇਣਾ। ਅੱਛਾ, ਇੱਕ ਵੀ ਮੈਨੂੰ ਡਾਕਟਰ ਵਿਖਾ ਦਿਓ ਜਿਹੜਾ ਤੁਹਾਨੂੰ ਸ਼ੂਗਰ ਦੀ ਦਵਾਈ ਦੇ ਕੇ ਕਵੇ ਗੁਲਾਬ ਜਾਮਣਾ ਜਿੰਨੀਆਂ ਮਰਜ਼ੀ ਖਾ ਲਓ। ਜੇ ਕਹਿ ਰਿਹਾ ਤਾਂ ਬੇਈਮਾਨ ਹੈ। ਇੱਕ ਵੀ ਡਾਕਟਰ ਵਿਖਾ ਦਿਓ ਜਿਹੜਾ ਬੀਪੀ ਦੀ ਦਵਾਈ ਦੇ ਕੇ ਬਲੱਡ ਪ੍ਰੈਸ਼ਰ ਦੀ ਕਵੇ ਪਕੌੜੇ, ਬ੍ਰੈਡ ਪਕੌੜੇ ਰੱਜ ਕੇ ਖਾਇਆ ਕਰ, ਹੁਣ ਨਹੀਂ ਕੋਈ ਫਿਕਰ ਨਹੀਂ, ਉਹ ਬੇਈਮਾਨ ਹੈ। ਉਹ ਕਹੇਗਾ ਬਾਈ ਇਹ ਚੀਜ਼ਾਂ ਤੋਂ ਬਚਣਾ ਪੈਣਾ, ਜੇ ਤੂੰ ਰੋਗ ਤੋਂ ਨਿਜਾਤ ਪਾਉਣੀ ਹੈ ਫਿਰ ਦਵਾਈ ਨੇ ਤਾਂ ਕੰਮ ਕਰਨਾ, ਜੇ ਚੀਜ਼ਾਂ ਛੱਡ। ਮਾਫ ਕਰਿਓ, ਲੋਕੀ ਬ੍ਰੈਡ ਪਕੌੜਿਆਂ ਦੀ ਪਲੇਟ ਭਰ ਕੇ ਖਾਣਗੇ, ਜਿਨ੍ਹਾਂ ਨੂੰ ਬੀਪੀ ਵੀ ਹੈ, ਸ਼ੂਗਰ ਹੈ, ਉਹਨੇ ਗੁਲਾਬ ਜਾਮਣਾ ਰੱਖੀਆਂ ਹੁੰਦੀਆਂ। ਮੈਂ ਪੁੱਛਣਾ ਵੀ ਤੈਨੂੰ ਤਾਂ ਸ਼ੂਗਰ, ਕਹਿੰਦੇ ਨਹੀਂ ਅੱਜ ਤਾਂ ਗੋਲੀ ਖਾਧੀ ਹੋਈ ਹੈ। ਅੱਛਾ, ਗੋਲੀ ਖਾਣ ਨਾਲ ਕੀ ਹੋਣਾ? ਚਲੋ ਉਨੀ ਦੇਰ ਕੰਟਰੋਲ 'ਚ ਰਹਿ ਲੇਗੀ, ਤੁਸੀਂ ਖਾ ਲੈ, ਪਰ ਹਟੇਗੀ ਨਹੀਂ। ਫਿਰ ਡਾਕਟਰ ਦੋ ਚੀਜ਼ਾਂ ਦਿੰਦਾ, ਇੱਕ ਦਵਾਈ, ਇੱਕ ਪਰਹੇਜ਼। ਐਦਾਂ ਗੁਰੂ ਦੋ ਚੀਜ਼ਾਂ ਦਿੰਦਾ, ਇੱਕ ਸ਼ਬਦ, ਦੂਜਾ ਬਚਨ। ਇਹਨਾਂ ਚੀਜ਼ਾਂ ਤੇ ਪਾਬੰਦ ਰਹਿਣਾ ਤੂੰ, ਫਿਰ ਗੁਰੂ ਦਾ ਸ਼ਬਦ ਕੰਮ ਕਰਦਾ। ਰਵਿਦਾਸ ਮਹਾਰਾਜ ਨੇ ਪਹਿਲਾਂ ਬਚਨ ਦਿੱਤਾ ਉਹਨੂੰ, ਕਹਿੰਦੇ ਲੈ ਰਾਜਨ ਜਲ ਛਕ, ਸ਼ਬਦ ਤਾਂ ਜੇ ਦੇਣਾ, ਬਖਸ਼ਿਸ਼ ਤਾਂ ਬਚਨ ਵਿੱਚੋਂ ਹੋਣੀ ਹੈ। ਉਹ ਕਮਾ ਨਹੀਂ ਸਕਿਆ, ਉਹਨੇ ਮੂੰਹ ਤੱਕ ਲਿਜਾਉਂਦਿਆਂ ਲਿਜਾਉਂਦਿਆਂ ਜਲ ਸਾਰਾ ਡੋਲ੍ਹ ਲਿਆ। ਰਵਿਦਾਸ ਮਹਾਰਾਜ ਚੁੱਪ ਕਰ ਗਏ। ਤੂੰ ਬਚਨ ਕਮਾਉਣ ਦੇ ਸਮਰੱਥ ਨਹੀਂ ਰਿਹਾ ਰਾਜਨ। ਬੋਲੇ ਨਹੀਂ, ਉੱਠ ਕੇ ਰਾਜਾ ਚਲਾ ਗਿਆ। ਜਾਂਦਿਆਂ ਰਸਤੇ 'ਚ ਪਤਾ ਕੀ ਕਹਿੰਦਾ? ਬਚ ਗਏ, ਗੰਦਾ ਪਾਣੀ ਪਿਲਾਉਣ ਲੱਗਾ ਸੀ।
ਕੁੰਡੇ ਵਾਲਾ ਗੰਦਾ ਪਾਣੀ ਜਿਹ 'ਚ ਚਮੜੇ ਦੇ ਛਿੱਪਰ ਪੈਂਦੇ, ਗੰਦਾ ਪਾਣੀ ਪਿਲਾਉਣ ਲੱਗਾ ਸੀ। ਚਲਾ ਗਿਆ ਵਾਪਸ ਆਪਣੀ ਰਿਆਸਤ ਵਿੱਚ, ਜਾ ਕੇ ਰਾਜਿਆਂ ਵਾਲੀ ਪੁਸ਼ਾਕ ਲਾਹੀ। ਉਹ ਗੰਦੀ ਪੁਸ਼ਾਕ, ਕਫਾਂ ਨੂੰ ਦਾਗ ਲੱਗ ਗਏ ਚਮੜੇ ਦੇ ਪਾਣੀ ਦੇ, ਉਹ ਸਾਰੇ ਬਾਂਹ ਦੇ ਕਫ ਲਾਲ ਲਾਲ ਹੋ ਗਏ। ਜਾ ਕੇ ਪੁਸ਼ਾਕ ਲਾਹ ਕੇ ਸੁੱਟੀ, ਧੋਬੀ ਨੂੰ ਕਹਿੰਦਾ, ਆ ਤੂੰ ਹੀ ਰੱਖ ਲਈਂ ਉਹ ਧੋ ਕੇ। ਚਮੜੇ ਦੇ ਪਾਣੀ ਵਾਲਾ ਗੰਦਾ ਪਾਣੀ ਪਿਲਾਉਣ ਲੱਗਾ ਸੀ। ਧੋਬੀ ਪੁਸ਼ਾਕ ਘਰ ਲੈ ਗਿਆ, ਅਹਿਲਕਾਰਾਂ ਤੋਂ ਪੁੱਛਦਾ, ਰਾਜਾ ਇੰਨਾ ਗੁੱਸੇ ਵਿੱਚ ਕਿਉਂ ਹੈ? ਰਾਜੇ ਨੇ ਇਹ ਪੁਸ਼ਾਕ ਮੈਨੂੰ ਕਿਉਂ ਦੇ ਦਿੱਤੀ ਹੈ? ਦੱਸਣ ਵਾਲਿਆਂ ਕਿਹਾ, ਕਾਂਸ਼ੀ ਗਏ ਸੀ, ਕੋਈ ਉੱਥੇ ਰਵਿਦਾਸ ਭਗਤ ਰਹਿੰਦਾ, ਉਹਦੇ ਕੋਲ ਗਏ ਸੀ, ਉਹਨੇ ਜਲ ਪਿਲਾਉਣ ਲੱਗਿਆ ਗੰਦਾ ਪਾਣੀ ਪਿਲਾਉਣ ਲੱਗਾ ਸੀ, ਰਾਜੇ ਨੇ ਪੀਤਾ ਨਹੀਂ। ਧੋਬੀ ਨੇ ਆਪਣੇ ਘਰ ਵਾਲੀ ਨੂੰ ਜਾ ਕੇ ਪੁਸ਼ਾਕ ਦਿੱਤੀ, ਭਗਵਾਨ ਨੇ ਇਹਨੂੰ ਚੰਗੀ ਤਰ੍ਹਾਂ ਧੋ ਕੇ ਰੱਖ ਲਈਂ, ਆਪਾਂ ਨੂੰ ਰਾਜੇ ਨੇ ਦਾਨ ਚ ਦੇ ਦਿੱਤੀ ਹੈ, ਕਿਤੇ ਵਿਆਹ ਸ਼ਾਦੀ ਤੇ ਪਾਇਆ ਕਰਾਂਗੇ। ਉਹਨੇ ਕਿਹਾ, ਤੁਹਾਨੂੰ ਕਿਉਂ ਦਾਨ ਚ ਦੇ ਦਿੱਤੀ? ਨਵੀਂ ਪੁਸ਼ਾਕ ਹੈ ਰਾਜੇ ਦੀ, ਤੁਹਾਨੂੰ ਕਿਉਂ ਦੇ ਦਿੱਤੀ? ਰਾਜੇ ਪੁਸ਼ਾਕਾਂ ਇਦਾਂ ਦਾਨ ਨਹੀਂ ਕਰਦੇ, ਤੁਹਾਨੂੰ ਕਿਉਂ ਦਿੱਤੀ ਹੈ? ਉਹਨੇ ਕਿਹਾ, ਇਹਦੇ ਕਫ ਲਿਬੜੇ ਹੋਏ ਨੇ। ਉਹ ਕਾਂਸ਼ੀ ਗਿਆ ਸੀ ਰਾਜਾ, ਉੱਥੇ ਕੋਈ ਜਲ ਛਕਾਉਣ ਲੱਗੇ ਸੀ ਰਵਿਦਾਸ ਮਹਾਰਾਜ, ਛਕਿਆ ਹੀ ਨਹੀਂ ਉਹਨੇ, ਗੰਦਾ ਸੀ ਪਾਣੀ। ਧੋਬਣ ਭਾਵਨਾ ਵਾਲੀ ਸੀ, ਉਹਦੇ ਚਿੱਤ ਵਿੱਚ ਖਿਆਲ ਆਇਆ, ਉਹ ਮਨਾ, ਜਿਹਦੀ ਪਹੁੰਚ ਸੁਣ ਕੇ ਰਾਜਾ ਐਡੀ ਦੂਰ ਗਿਆ, ਕੁਝ ਤਾਂ ਉਹਦੇ ਕੋਲ ਹੋਏਗਾ, ਐਵੇਂ ਤਾਂ ਉਹਦੀ ਵਡਿਆਈ ਨਹੀਂ ਹੋ ਰਹੀ, ਐਵੇਂ ਤਾਂ ਉਹਦੀ ਸੋਭਾ ਨਹੀਂ ਹੋਈ, ਉਹਦੇ ਕੋਲ ਕੁਝ ਨਾ ਕੁਝ ਤਾਂ ਹੋਣਾ। ਜਿਹੜਾ ਜਲ ਛਕਾਉਣ ਲੱਗਾ ਸੀ, ਕੁਝ ਨਾ ਕੁਝ ਤਾਂ ਉਸ ਜਲ ਵਿੱਚ ਹੋਣਾ, ਹੋਵੇ ਨਾ ਕਿਤੇ ਮੇਰੇ ਭਾਗ ਜਾਗ ਜਾਣ। ਇਹਨੇ ਪੁਸ਼ਾਕ ਧੋਣ ਤੋਂ ਪਹਿਲਾਂ ਦੋਵੇਂ ਕਫ ਪਾਣੀ ਵਿੱਚ ਡੋਬੇ, ਉਹਨੂੰ ਹੱਥਾਂ ਨਾਲ ਮਲ ਮਲ ਕੇ ਉਹ ਦਾਗ ਧੋਤੇ। ਜਿਹੜਾ ਪਾਣੀ ਧੋਤਾ ਉਹ ਧੋਬਣ ਨੇ ਧਿਆਨ ਧਰ ਕੇ ਪੀ ਲਿਆ। ਕਹਿੰਦੇ ਨੇ ਉਸ ਵਕਤ ਤੋਂ ਬਾਅਦ ਧੋਬਣ ਦੀ ਸੁਰਤ ਰੱਬ ਨਾਲ ਜੁੜਨ ਲੱਗ ਪਈ। ਉਹਨੂੰ ਤਿੰਨਾਂ ਲੋਕਾਂ ਦਾ ਗਿਆਨ ਹੋ ਗਿਆ, ਉਹ ਬ੍ਰਹਮ ਗਿਆਨ ਦੀ ਪਾਤਰ ਬਣ ਗਈ। ਉਹਨੂੰ ਆਉਣ ਵਾਲੇ ਵਕਤ ਦਾ ਪਤਾ ਲੱਗਣ ਲੱਗ ਪਿਆ। ਉਹਨੇ ਰਾਜੇ ਦੇ ਕਰਮ ਵੇਖ ਲਏ। ਥੋੜੇ ਮਹੀਨਿਆਂ ਵਿੱਚ ਹੀ ਰੌਲਾ ਪੈ ਗਿਆ, ਧੋਬੀ ਦੇ ਘਰ ਵਾਲੀ ਨੂੰ ਬ੍ਰਹਮ ਗਿਆਨ ਹੋ ਗਿਆ। ਜੋ ਧੋਬਣ ਕਹਿ ਦੇਵੇ ਉਹ ਪੂਰਾ ਹੋ ਜਾਂਦਾ, ਜੋ ਧੋਬਣ ਮੂੰਹ ਤੋਂ ਕਹਿੰਦੀ ਉਹ ਬਚਨ ਪੂਰਾ ਹੋ ਜਾਂਦਾ। ਉਹਦੀ ਵਡਿਆਈ ਹੋ ਗਈ, ਉਹਦੀ ਸੋਭਾ ਤੇ ਵਡਿਆਈ ਹੋਣ ਲੱਗ ਪਈ, ਕਿਉਂਕਿ ਇਸ ਯੁੱਗ ਮੈਂ ਸੋਭਾ ਨਾਮ ਕੀ, ਉਹਦੀ ਸੁਰਤ ਜੁੜਨ ਲੱਗ ਪਈ। ਗੁਰੂ ਦੀ ਇੱਕੋ ਹੀ ਭੇਟਾ ਆ ਭਾਈ, ਇੱਕੋ ਹੀ ਭੇਟਾ। ਤੁਸੀਂ ਗੁਰਦੁਆਰੇ ਆਉਂਦੇ ਹੋ, ਜਿਹੜੇ ਆਪਾਂ ਪੈਸੇ ਚੜਾਉਂਦੇ ਤਾਂ ਗੁਰਦੁਆਰੇ ਦਾ ਕੰਮਕਾਰ ਚਲਾਉਣ ਵਾਸਤੇ ਹੁੰਦੇ। ਇਹ ਗੁਰੂ ਦੀ ਭੇਟਾ ਥੋੜੀ ਹੈ। ਮਹਾਰਾਜ ਗੁਰੂ ਦੀ ਭੇਟਾ ਕੀ ਹੈ? ਕਹਿੰਦੇ
ਗੁਰਦੁਆਰੇ ਲਾਏ ਭਾਵਨੀ,
ਗੁਰੂ ਦੀ ਭੇਟਾ ਹੈ ਭਾਵਨਾ। ਤੁਸੀਂ ਭਾਵਨਾ ਨਾਲ ਆਓ, ਇਹੀ ਗੁਰੂ ਦੀ ਭੇਟਾ ਹੈ। ਜੇ ਗੁਰੂ ਨੂੰ ਭੇਟਾ ਕਰਨੀ, ਉਹ ਭਾਵਨਾ ਹੈ ਅੰਦਰ। ਧੋਬਣ ਨੇ ਭਾਵਨਾ ਨਾਲ ਜਲ ਛਕਿਆ, ਸੁਰਤ ਜੁੜ ਗਈ, ਵਡਿਆਈ ਹੋ ਗਈ। ਥੋੜੇ ਮਹੀਨਿਆਂ ਬਾਅਦ ਜੈ ਜੈਕਾਰ, ਉਹਦੀ ਖਬਰ ਰਾਜੇ ਤੱਕ ਪਹੁੰਚ ਗਈ। ਹੁਣ ਰਾਜਾ ਧੋਬਣ ਦੇ ਘਰ ਆ ਕੇ ਧੋਬੀ ਨੂੰ ਪੁੱਛਦਾ ਹੈ, ਤੇਰੇ ਘਰ ਵਾਲੀ ਨੇ ਕਿਹੜਾ ਗੁਰੂ ਧਾਰਨ ਕੀਤਾ ਵੇ? ਕਹਿੰਦੇ ਰੱਬ ਨਾਲ ਜੁੜ ਗਈ ਹੈ, ਇਹਨੂੰ ਬ੍ਰਹਮ ਗਿਆਨ ਹੋ ਗਿਆ, ਕਿਹੜਾ ਗੁਰੂ ਧਾਰਨ ਕੀਤਾ ਹੈ? ਧੋਬਣ ਨੇ ਮੋਹਰਿਓਂ ਜਵਾਬ ਦੇ ਕੇ ਕਿਹਾ, ਰਾਜਨ, ਇਹ ਬਖਸ਼ਿਸ਼ਾਂ ਤੈਨੂੰ ਹੋਣੀਆਂ ਸੀ, ਤੇਰੇ ਕਰਮ ਧੋਖਾ ਦੇ ਗਏ ਤੈਨੂੰ।